ਪਾਣੀ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਉਧਿਆ ਸਟੇਸ਼ਨ ਦਾ ਯਾਦਗਾਰ ਪਚੋਲੋਂ ਆਇਓ ਬਾਹਰ ਕਰਵਾਓ ਬਾਹਰ ਕਰਵਾਓ ਪਾਣੀ ਵਾਲੇ ਟ੍ਰਿਬਿਊਨਲ ਗੋ ਬੈਕ ਗੋ ਬੈਕ ਗੋ ਬੈਕ ਅਸੀਂ ਸੁਧਰੇ ਰੱਖੇ ਪਿੰਡਾਂ ਬਾਕੀ ਨਰੀ ਪਾਣੀ ਦਾ ਪ੍ਰਬੰਧ ਕਰੋ ਬੰਦ ਕਰੋ ਬੰਦ ਕਰੋ ਕੋਸਾਨੂੰ ਪਤਾ ਚੱਲਿਆ ਕਿ ਟ੍ਰਿਬਿਊਨਲ ਵਾਲੇ ਆ ਰਹੇ ਆ ਔਰ ਪਾਣੀਆਂ ਦੇ ਮੁੱਦੇ ਦੇ ਉੱਤੇ ਇੱਕ ਟ੍ਰਿਬਿਊਨਲ ਜਿਹੜਾ ਇਨ੍ਹਾਂ ਵੱਲੋਂ ਆ ਉਹਦੇ ਉਹਦੇ ਸਾਫਕਾਰ ਜੱਜ ਆ ਰਹੇ ਆ ਸੋ ਇਸ ਕਰਕੇ ਅਸੀਂ ਅ ਲੋਕਾਂ ਨੂੰ ਵੇਖਦੇ ਹੋਏ ਜਦੋਂ ਮੈਂ ਵੇਖਿਆ ਵੀ ਇੱਡੇ ਕਿਸਾਨ ਇੱਥੇ ਖੜੇ ਆ ਮੈਂ ਪੁੱਛਿਆ ਕੀ ਗੱਲ ਆ ਤੇ ਕਹਿੰਦੇ ਅਸੀਂ ਇਸ ਕਰ ਲਈਏ ਸੋ ਅਸੀਂ ਐਸ ਸਮਰਥਕ ਦੇ ਤੌਰ ਤੇ ਬੈਠੇ ਆ ਅੱਜ ਇਹਨਾਂ ਦੇ ਮਗਰ ਲੱਗ ਕੇ ਅਸੀਂ ਆਪਣਾ ਜੋ ਫਰਜ਼ ਆ ਅਸੀਂ ਉਹ ਅਦਾ ਕਰ ਰਹੇ ਆ ਜੋ ਜਿਵੇਂ ਇਹ ਸਾਰੇ ਬੈਠੇ ਆ ਉਵੇਂ ਹੀ ਅਸੀਂ ਇੱਥੇ ਨਾਲ ਇਹਨਾਂ ਦੇ ਬੈਠੇ ਆ ਇਹਨਾਂ ਨੂੰ ਹੌਸਲਾ ਦੇ ਰਹੇ ਆ ਪਰ ਤਾਂ ਕਿ ਜੋ ਅਸੀਂ ਆਪਣਾ ਯੋਗਦਾਨ ਉਹ ਅਸੀਂ ਪਾ ਸਕੀਏ ਨਾ ਕਿ ਕੋਈ ਸਿਆਸੀ ਸਿਆਸਤ ਦੇ ਤੌਰ ਤੇ ਪਰ ਪੰਜਾਬੀ ਹੋਂਦਾ ਫਰਜ਼ ਆ ਅਦਾ ਕਰ ਰਿਹਾ ਹਾਂ ਜੀ ਸਮੇ ਸਮੇਤੇ ਸਰਕਾਰਾਂ ਵੱਲੋਂ ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ ਗਏ ਨੇ ਅਤੇ ਪੂਰੇ ਦੇਸ਼ ਦੇ ਵਿੱਚ ਸਟੇਟਾਂ ਦਾ ਜਿਹੜਾ ਕੇਂਦਰੀਕਰਨ ਹੈ ਉਹ ਕੀਤਾ ਜਾ ਰਿਹਾ ਹੈ ਸੋ ਅੱਜ ਸੁਪਰੀਮ ਕੋਰਟ ਦੀ ਜਿਹੜੀ ਸਾਬਕਾ ਜੱਜ ਕਮਿਸ਼ਨਲ ਦੀ ਸਾਬਕਾ ਜੱਜਾਂ ਦੀ ਟੀਮ ਜਿਹੜੀ ਹੈ ਉਹ ਕੀਪਰ ਸਾਹਿਬ ਪਹੁੰਚ ਰਹੀ ਹੈ ਜਿਹਦਾ ਵਿਰੋਧ ਕਰ ਲਈ ਅਸੀਂ ਇੱਥੇ ਪਹੁੰਚੇ ਹਾਂ ਮੇਨ ਰੀਜਨ ਇਹ ਹੈ ਕਿ ਇੰਟਰਨੈਸ਼ਨਲ ਰਿਪੀਰੀਅਨ ਸਿਧਾਂਤ ਪੂਰੀ ਦੁਨੀਆ ਦੇ ਵਿੱਚ ਅਗਰ ਕਿਤੇ ਪਾਣੀਆਂ ਦਾ ਕੋਈ ਮਸਲਾ ਆ ਜਾਂਦਾ ਹੈ ਤਾਂ ਉਸ ਸਿਧਾਂਤ ਦੇ ਨਾਲ ਹੱਲ ਕੀਤਾ ਜਾਂਦਾ ਹੈ ਪਰ ਇੱਥੇ ਰਪੇਰੀਅਨ ਸਿਧਾਂਤ ਨੂੰ ਸ਼ਿੱਕੇ ਟਾਂਕੇ ਰਪੇਰੀਅਨ ਸਿਧਾਂਤ ਨੂੰ ਸ਼ਿੱਕੇ ਟਾਂਕੇ ਤੇ ਜਿਹੜਾ ਸੁਪਰੀਮ ਕੋਰਟ ਟ੍ਰਿਬਿਊਨਲ ਬਣਾ ਰਿਆ ਇਹ ਬਿਲਕੁਲ ਨਾਜਾਇਜ਼ ਹੈ ਬਿਲਕੁਲ ਗਲਤ ਢੰਗ ਦੇ ਨਾਲ ਇਹ ਟ੍ਰਿਬਿਊਨਲ ਬਣਾਈ ਗਈ ਹੈ ਕਿਉਂਕਿ ਇੰਟਰਨੈਸ਼ਨਲ ਰਪੇਰੀਅਨ ਸਿਧਾਂਤ ਕਹਿੰਦਾ ਹੈ ਕਿ ਟ੍ਰਿਬਿਊਨਲ ਸਿਰਫ ਉੱਥੇ ਹੀ ਬਣ ਸਕਦੀ ਹੈ ਜਿੱਥੇ ਦੋ ਸਟੇਟਾਂ ਦਾ ਰਪੇਰੀਅਨ ਦਾ ਜਿਹੜਾ ਕੋਈ ਮਸਲਾ ਹੋਵੇ ਮੰਨ ਲਓ ਹਿਮਾਚਲ ਤੋਂ ਪਾਣੀ ਆਂਦਾ ਹੈ ਤੇ ਪੰਜਾਬ ਦੇ ਵਿੱਚ ਅਗਰ ਹਿਮਾਚਲ ਅਤੇ ਪੰਜਾਬ ਦਾ ਕੋਈ ਪਾਣੀ ਦਾ ਮਸਲਾ ਹੈ ਇਹਦੇ ਉੱਤੇ ਤਾਂ ਟ੍ਰਿਬਿਊਨਲ ਬਣਾਈ ਜਾ ਸਕਦੀ ਹੈ ਪਰ ਹਰਿਆਣਾ ਜਾਂ ਰਾਜਸਥਾਨ ਜਿੱਥੇ ਕੋਈ ਰਿਪੇਰੀਅਨ ਸਟੇਟ ਵਿੱਚ ਆਂਦੀ ਨਹੀਂ ਹੈਗੇ ਉਹਨਾਂ ਦੇ ਲਈ ਉੱਤੇ ਜਿਹੜੀ ਕੋਈ ਵੀ ਟ੍ਰਿਬਿਊਨਲ ਨਹੀਂ ਬਣਾਈ ਜਾ ਸਕਦੀ ਇਹ ਬਿਲਕੁਲ ਨਾਜਾਇਜ਼ ਹੈ ਤੇ ਪੰਜਾਬ ਨਾਲ ੱਟਕਾ ਕੀਤਾ ਜਾ ਰਿਹਾ ਇਸ ਤੋਂ ਪਹਿਲਾਂ ਵੀ ਡੈਮ ਸੇਫਟੀ ਐਕਟ ਬਣਾ ਕੇ ਪੰਜਾਬ ਦੇ ਕੋਲੋਂ ਪੰਜਾਬ ਜਿਹੜੇ ਡੈਮਾਂ ਦੇ ਉੱਤੇ ਹੱਕ ਹੈ ਉਹ ਖੋਏ ਗਏ ਹੈ ਤੇ ਅੱਜ ਪੰਜਾਬ ਦਾ ਪਾਣੀ ਹੈ ਜਿਹੜਾ ਉਹਦੇ ਉੱਤੇ ਵੀ ਟ੍ਰਿਬਿਊਨਲ ਬਣਾ ਕੇ ਜਿਹੜਾ ਐਸਬੀਐਲ ਦੁਆਰਾ ਪੰਜਾਬ ਦਾ ਪਾਣੀ ਖੋਇਆ ਜਾ ਰਿਹਾ ਇਨਾਈ ਡਟਕੇ ਵਿਰੋਧ ਕਰਦੇ ਆ ਤੇ ਕਿਸੇ ਵੀ ਕੀਮਤ ਦੇ ਉੱਤੇ ਇਹ ਆਪਾਂ ਨਹੀਂ ਹੋਣ ਦੇਵਾਂਗੇ ਅਗਰ ਸਰਕਾਰ ਨੇ ਕੋਈ ਵੀ ਫੈਸਲਾ ਲੈਣਾ ਹੈ ਤਾਂ ਉਹ ਰੁਪਏ ਜਾਂ ਸੰਦਾਂ ਦੇ ਅੰਦਰ ਲੈ ਕੇ ਲਵੇ ਅਤੇ ਸਰ ਤੋਂ ਪਹਿਲੀ ਗੱਲ ਹੈ ਜਿਹੜੀ ਪੰਜਾਬ ਨੂੰ ਪੰਜਾਬ ਦੇ ਪਾਣੀਆਂ ਦੀ ਮਲਕੀਅਤ ਹੈ ਜਿਹੜੀ ਉਹਦਾ ਹੱਕ ਉਹ ਮਿਲਣਾ ਚਾਹੀਦਾ ਹੈ ਦੇਖੋ ਥੋੜੇ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਨਾਲ ਆਪਾਤਕਾਲੀ ਸਥਿਤੀ ਵਿੱਚ ਇੱਕ ਮੀਟਿੰਗ ਕੀਤੀ ਜਾਂਦੀ ਹੈ ਐਸਵਾਈਐਲ ਨੂੰ ਲੈ ਕੇ ਬਿਆਨ ਬੇਸ਼ੱਕ ਬਾਹਰ ਕੋਸ਼ ਆਈ ਗਿਆ ਪਰ ਹਾਲਾਤ ਇਹ ਬਣੇ ਹੋਏ ਉਸ ਤੋਂ ਬਾਅਦ ਕਿਸਾਨ ਵੀਰਾਂ ਨੂੰ ਔਰ ਸਾਰਿਆਂ ਨੂੰ ਇਹੀ ਖਦਸ਼ਾ ਸੀਗਾ ਕਿ ਪੰਜਾਬ ਦੇ ਪਾਣੀ ਉੱਤੇ ਮੁੜ ਕੇ ਡਾਕਾ ਵੱਜਣ ਦਾ ਜਿਹੜਾ ਖਦਸ਼ਾ ਪੈਦਾ ਹੋ ਚੁੱਕਿਆ ਹੈ ਔਰ ਅੱਜ ਸੁਪਰੀਮ ਕੋਰਟ ਦੇ ਆਧਾਰ ਤੇ ਇੱਕ ਟ੍ਰਿਬਿਊਨਲ ਰਿਟਾਇਰਡ ਜੱਜ ਦੀ ਬਣਾ ਕੇ ਜੋ ਇਹਨਾਂ ਕੋਲ ਸਾਡੇ ਸਾਰੇ ਸਾਥੀਆਂ ਕੋਲ ਇਹਨਾਂ ਕੋਲ ਪੁਖਤਾ ਜਾਣਕਾਰੀ ਆਈ ਹੈ ਤੇ ਲੋਹੜਖੱਟ ਤੇ ਆ ਕੇ ਮੁੜ ਕੇ ਜਿਹੜੀ ਐਸਵਾਈਐਲ ਜਿਹਨੂੰ ਬਹੁਤ ਵੱਡੇ ਸੰਘਰਸ਼ਾਂ ਦੇ ਨਾਲ ਬੰਦ ਕੀਤਾ ਜਿਹਦਾ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਮਤਾ ਵੀ ਪੈ ਚੁੱਕਿਆ ਹੈ ਤੇ ਪਾਣੀ ਜਿਹੜਾ ਹੈ ਜਾਣਦਾ ਦਾ ਕੰਮ ਤਾ ਰਹੂਗਾ ਜੇ ਜ਼ਮੀਨਾਂ ਰਹੂਗੀਆਂ ਲੋਕ ਉਹਨੂੰ ਬਾਹਰ ਰੇ ਨੇ ਮੁੜ ਕੇ ਉਹਦੀ ਨਜ਼ਰਸ਼ਾਨੀ ਕਰਨ ਦੀ ਇਚਾਰਾ ਸ਼ੋਈ ਕਰਨ ਦੇ ਲਈ ਇਹ ਵਾਪਸ ਟ੍ਰਿਬਿਊਨਲ ਦੇ ਰੂਪ ਵਿੱਚ ਇੱਥੇ ਪੁੱਜਣ ਲੱਗਿਆ ਹੋਰ ਕਿਸਾਨ ਸਾਡਾ ਸਾਰਾ ਇਲਾਕਾ 200 ਪਿੰਡ ਲਗਾਤਾਰ ਮੰਗ ਕਰ ਰਿਹਾ ਨੰਗਲ ਡੈਮ ਗੱਲਾਂ ਦਾ ਬਹੁਤ ਕਰਦੀ ਸਰਕਾਰ ਇਹ ਪੰਜਾਬ ਦੇ ਪਿੰਡਾਂ ਨੂੰ ਨਹਿਰੀ ਸੂਏ ਕੱਸੀਆਂ ਬਣਾ ਕੇ ਪਾਣੀ ਪਿਆ ਦਿੰਦਾ ਪਰ 200 ਪਿੰਡ ਮੰਗਲ ਮੋਜੋ ਆਲ ਟਾਈਮ ਤੋਂ ਲੈ ਕੇ ਕਾਨਪਰ ਖੋਲੇ ਟੱਬਾ ਟੱਪਰੀਆਂ ਸਾਰੇ ਇਲਾਕੇ ਦੇ ਘਾਟ ਦੇ ਪਿੰਡ ਸਿਆਏ ਬੈਠੇ ਆ ਬੋਰ ਲਗਾਤਾਰ ਸੁੱਕ ਰਿਹਾ ਅਸੀਂ ਨਿਰੰਤਰ ਮੰਗ ਕਰ ਰਹੇ ਆ ਕਿ ਇੱਕ ਛੋਟੀ ਨਹਿਰ ਬਣਾ ਦਿਓ ਇਸੇ ਪ੍ਰਕਾਰ ਦੇ ਨਾਲ ਪੰਜਾਬ ਦੇ ਹੇਡਲੈਸਆ ਵਿੱਚ ਮੰਗ ਹੈ ਕਿ ਪਾਣੀ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ ਦੇ ਦਿਓ ਅਸੀਂ ਤਾਂ ਲੜਾਈ ਉਹ ਸਿੱਧੀ ਲੜ ਰਹੇ ਪੰਜਾਬ ਵਿੱਚ ਸਿਰਫ ਜੋ ਬਾਕੀ ਸਟੇਟਾਂ ਨੇ ਕੀਤਾ ਹੈ ਪੰਜਾਬੀਆਂ ਨੂੰ ਸਰਕਾਰੀ ਨੌਕਰੀ ਪੰਜਾਬੀਆਂ ਨੂੰ ਜ਼ਮੀਨ ਦਾ ਅਧਿਕਾਰ ਨਹਿਰੀ ਪਾਣੀ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ ਫਿਰ ਜਿੰਨੂੰ ਮਰਜੀ ਦੋ ਸਾਡਾ ਦੁਸ਼ਮਣ ਨਹੀਂ ਹੈ ਹਰਿਆਣਾ ਕਿਸਾਨੀ ਦੋਲੇ 'ਚ ਸਾਡੇ ਨਾਲ ਖੜਾ ਰਿਹਾ ਪਰ ਜੇ ਪਾਣੀ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਜਾਉਂਗੀ ਤਾਂ ਇਸੇ ਤਰਜ ਉੱਤੇ ਸੰਘਰਸ਼ ਵੀ ਹੋਣਗੇ ਜਾਮ ਵੀ ਹੋਣਗੇ ਐਕਸ਼ਨ ਵੀ ਹੋਣਗੇ ਅਸੀਂ ਇਸ ਕਰਕੇ ਰੋਕ ਰਹੇ ਹਾਂ ਵੇ ਜਿਹੜਾ ਪੰਜਾਣੀ ਪਾਣੀਆਂ ਦਾ ਮੁੱਦਾ ਆ ਇਹ ਵੱਡੀ ਧਿਰ ਤੋਂ ਚੱਲ ਰਿਹਾ ਰਿਪੀਰੀਅਨ ਐਕਟ ਬਣਿਆ ਹੋਇਆ ਉਹਦੇ ਤਰ੍ਹਾਂ ਪਾਣੀਆਂ ਦੇ ਮੁੱਦੇ ਹੱਲ ਹੋਣੇ ਐ ਪਰ ਇੱਥੇ ਪਿੱਛੇ ਦੇ ਸਵੇਚ ਕੇਂਦਰ ਸਰਕਾਰ ਨੇ ਦਬਾਅ ਪਾ ਕੇ ਮੁੱਖ ਮੰਤਰੀਆਂ ਦੀ ਮੀਟਿੰਗ ਕਰਾਈ ਹੈ ਉਦੋਂ ਬਾਅਦ ਉਹਨਾਂ ਨੇ ਇੱਕ 터ਮੀਨਲ ਕੈਮ ਕਰ ਦਿੱਤਾ ਅੱਜ ਉਹ 터ਮੀਨਲ ਲੋਹਣ ਖੜ ਤੇ ਆ ਰਿਹਾ ਕੀਟਪੁਰ ਸਾਹਿਬ ਦੇ ਨੇੜੇ ਵੀ ਜਿੱਥੋਂ ਉਹ ਨਹਿਰ ਬੰਦ ਕੀਤੀ ਹੋਈ ਹੈ ਇਹਨੂੰ ਉਰੀ ਸਵਿਸ਼ਿਆ ਕਰਨ ਆ ਰਿਹਾ ਇਹਨੂੰ ਕਿਵੇਂ ਚਲਾਇਆ ਜਾਵੇ ਔਰ ਉਹ ਪਾਣੀ ਹਰਿਆਣੇ ਦੇ ਕਰ ਕਿਵੇਂ ਲੈ ਕੇ ਜਾਂਦਾ ਜਾਵੇ ਤੇ ਇਸ ਗੱਲ ਦਾ ਜਦੋਂ ਸਾਨੂੰ ਇਹ ਪਤਾ ਲੱਗਿਆ ਟ੍ਰਿਬਿਊਨਲ ਆ ਰਿਹਾ ਤਾਂ ਅਸੀਂ ਸន្ទ ਸਾਡੇ ਕਿਸਾਨ ਜਿਹੜੇ ਇਲਾਕੇ ਦੇ ਇਕੱਠੇ ਹੋ ਗਏ ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਉਹ ਨੂੰ ਉੱਥੇ ਨਹੀਂ ਆਉਣ ਦੇਣਾ ਉਹ ਨੂੰ ਵਾਪਸ ਭੇਜਣਾ ਉਹ ਵਾਪਸ ਜਾਏਗਾ ਆਪਣੀ ਰਿਪੋਰਟ ਸੈਂਟਰ ਨੂੰ ਦੇਵੇਗਾ ਤੇ ਜਾਂ ਜਿਹੜਾ ਨੇ ਵੀ ਇੱਥੇ ਟ੍ਰਿਬਿਊਨਲ ਕੈਮ ਕੀਤਾ ਉਹਨਾਂ ਨੂੰ ਪਰ ਰਿਪੋਰਟ ਦੇਖੇਗਾ ਵੀ ਪੰਜਾਬ ਦੇ ਕਿਸਾਨ ਹੈ ਜਿਹੜੇ ਉਹ ਪਾਣੀ ਦਾ ਹਰਿਆਣੇ ਨੂੰ ਜਾਣ ਦਾ ਵਿਰੋਧ ਕਰ ਰਹੇ ਨੇ ਅੱਜ ਪੰਜਾਬ ਦੇ ਕਿਸਾਨਾਂ ਲਈ ਤਾਂ ਪਾਣੀ ਹੈ ਨਹੀਂ ਖਾਸ ਕਰਕੇ ਅਸੀਂ ਇਸ ਇਲਾਕੇ ਦੀ ਗੱਲ ਕਰਦੀ ਰੋਪੜ ਵੈਲਟ ਨਹੀਂ ਕਰ ਰਹੀਏ ਕਿਤੇ ਦਰਿਆ ਦਾ ਪਾਣੀ ਨਹੀਂ ਲੱਗਦਾ ਕਿਤੇ ਨਹਿਰ ਦਾ ਪਾਣੀ ਨਹੀਂ ਲੱਗ ਰਿਹਾ ਇਸ ਕਰਕੇ ਇੱਥੇ ਪਾਣੀ ਕਿਸਾਨਾਂ ਵਾਸਤੇ ਹੈ ਨਹੀਂ ਪਾਣੀ ਡੂੰਗਾ ਚਲਾ ਗਿਆ ਬੈਲਿੰਗ ਨੇ ਹੋਰ ਡੂੰਗਾ ਲੇ ਗਈ ਪਾਣੀ ਤੇ ਸਵਰਸੀਵਲ ਮੋਟਰਾਂ ਨੇ ਕਨੈਕਸ਼ਨ ਹੀ ਮਿਲਦੇ ਪਾਣੀ ਕਦੇ ਨਹੀਂ ਜਾ ਰਿਹਾ ਜੇ ਫਸਲਾਂ ਨੂੰ ਇੱਥੇ ਸਿੰਚਾਈ ਕਰਨੀ ਹੈ ਤਾਂ ਫਿਰ ਇਹ ਜਿਹੜਾ ਨਹਿਰਾਂ ਦਾ ਪਾਣੀ ਹੈ ਦਰਿਆਵਾਂ ਦਾ ਪਾਣੀ ਹੈ ਇਹਦਾ ਇਲਾਕਾ ਸਿੰਜਿਆ ਜਾ ਸਕਦਾ ਪਰ ਇੱਥੇ ਅਸੀਂ ਹੜਾਂ ਦੀ ਮਾਰਵੀਂ ਝਲਦੇ ਆ ਤੇ ਇਸ ਕਰਕੇ ਇਹ ਸਾਡੇ ਇਲਾਕੇ ਦੀ ਤਵਾਹੀ ਵੀ ਹੁੰਦੀ ਹੈ ਤੇ ਪਾਣੀ ਸਾਨੂੰ ਮਿਲਣਾ ਨਹੀਂ ਪਾਣੀ ਖਿਡਾਣੇ ਨੂੰ ਲੈ ਕੇ ਜਾ ਰਹੇ ਨੇ ਇਸ ਕਰਕੇ ਅਸੀਂ ਕਿਸਾਨਾਂ ਨੇ ਅੱਜ ਵਿਰੋਧ ਪ੍ਰਦਰਸ਼ਨ ਰੱਖਿਆ ਕਿ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆ ਪਾਣੀ ਦੀ ਰਾਖੀ ਕਰਨੀ ਹੈ ਔਰ ਜਿਹੜੇ ਇਧਰ ਟ੍ਰਿਬਿਊਨਲ ਜਿਹੜੀਆਂ ਇਧਰ ਦੀਆਂ ਕੋਈ ਤਾਕਤਾਂ ਇੱਥੇ ਆਉਣਗੀਆਂ ਤੇ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਇਹ ਸਾਡਾ ਕਿਸਾਨਾਂ ਦਾ ਅੱਜ ਫੈਸਲਾ ਅਸੀਂ ਉਹਨੂੰ ਉੱਥੇ ਸਮੇਸ਼ਾ ਲੈਣ ਦੇ ਲਈ ਨਹੀਂ ਜਾਣ ਦਵਾਂਗੇ ਉਸ ਲਈ ਸਾਰੇ ਕਿਸਾਨ ਇਕੱਠੇ ਹੈ ਜਿੰਨਾਂ ਚਿਰ ਮਰਦੀ ਜਾਣ ਲਾਣਾ ਪਿਆ ਜੇ ਉੱਥੇ ਵੀ 빙ੇ ਡੇਡੇ ਢੰਗ ਨਾਲ ਕਦੇ ਪਹੁੰਚ ਗਿਆ ਤਾਂ ਉੱਥੋਂ ਵੀ ਠੇਰ ਕੇ ਰੱਖਾਂਗੇ ਜਾਣ ਨਹੀਂ ਦੇਵਾਂਗੇ ਇੱਕ ਦੋ ਦਿਨ ਇੱਥੇ ਬਹਾਲਾਂਗੇ ਇਹ ਸਾਡਾ ਫੈਸਲਾ ਸਾਡੀ ਅਪੀਲ ਹੈ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਉੱਤੇ ਤੁਸੀਂ ਡਾਕੇ ਨਾ ਮਾਰੋ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਤਵਾ ਕਰਨ ਤੇ ਤੁਰਿਆ ਕਦੇ ਬਿਜਲੀ ਬਿੱਲ ਸੋਧ ਵੇਲੇ ਲਿਆ ਰਹੇ ਨੇ ਕਦੇ ਆ ਨਵਾਂ ਬੀਜ ਕਿਸਾਨ ਆਪਣਾ ਨਹੀਂ ਬੀਜਣ ਦੇ ਹੋ ਲੈ ਕੇ ਆ ਰਹੇ ਨੇ ਸੋ ਇਸ ਕਰਕੇ ਹ ਹੁਣ ਨਾ ਮਾ ਪਾਣੀ ਖੋਣ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ ਇਸ ਕਰਕੇ ਕੇਂਦਰ ਸਰਕਾਰ ਦੀਆਂ ਨੀਤੀਆਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿੱਥੇ ਲਾਗੂ ਨਹੀਂ ਹੋਣ ਦਵਾਗੇ ਇਹ ਸਦਾ ਫੈਸਲਾ ਅਸੀਂ ਜੇ ਇਸ ਥਾਂ ਤੇ ਬੈਠੇ ਆਂ ਇੱਥੋਂ 2 ਕਿਲੋਮੀਟਰ ਤੋਂ SYL ਜਿਹੜੀ ਨਿਕਲਦੀ ਆ ਸਾਡੇ ਇਸ ਇਲਾਕੇ ਨੂੰ ਪਾਣੀ ਦਾ ਕੋਈ ਪ੍ਰਬੰਧ ਨਹੀਂ ਸਾਡੇ ਖੇਤਾਂ ਨੂੰ ਪਾਣੀ ਨਹੀਂ ਲੱਗ ਰਿਹਾ ਸਾਡੇ ਨਾਲ ਥੱਲੇ ਸੱਤ ਲੋਹੇ ਦਰਿਆਏ ਉਹਦਾ ਪਾਣੀ ਸਾਡੇ ਖੇਤਾਂ ਨੂੰ ਨਹੀਂ ਲੱਗਦਾ ਐਸਵਾਈਐਲ ਨਹਿਰ ਜਿੱਥੇ ਤੱਕ ਚੱਲਦੀ ਉਹਦਾ ਪਾਣੀ ਨਹੀਂ ਲੱਗਦਾ ਜਿਹੜੀ ਪਹਿਲਾਂ ਪਾਖੜਾ ਬਿਆਸ ਬੋਰਡ ਦੀ ਨਹਿਰ ਚੱਲਦੀ ਉਹਦਾ ਪਾਣੀ ਸਾਡੇ ਖੇਤਾਂ ਨੂੰ ਨਹੀਂ ਲੱਗਦਾ ਪਾਣੀ ਤੇ ਹੱਕ ਪੰਜਾਬ ਦਾ ਏ ਪੰਜਾਬ ਤੋਂ ਵਾਧੂ ਪਾਣੀ ਸਾਡੀਆਂ ਫਸਲਾਂ ਤੋਂ ਵਾਧੂ ਪਾਣੀ ਹੋਊਗਾ ਤਾਂ ਉਹ ਕਿਸੇ ਹੋਰ ਸਟੇਟ ਨੂੰ ਦਿੱਤਾ ਜਾ ਸਕਦਾ ਜਿਹੜਾ ਕਿ ਪਹਿਲਾਂ ਹੀ ਹਰਿਆਣੇ ਨੂੰ ਪਾਣੀ ਜਾ ਰਿਹਾ ਅੱਜ ਇੱਕ ਇਹ ਟੇਢੇ ਤਰੀਕੇ ਦੇ ਨਾਲ ਪਾਣੀ ਦੀ ਪਮੈਸ਼ ਕਰਕੇ ਨਵੇਂ ਕੋਈ ਆਰਡਰ ਬਣਾਉਂਦੀ ਤਕਰੀਰ ਚੱਲ ਰਹੀ ਹੈ ਕਿ ਪਾਣੀ ਨੂੰ ਧੱਕੇ ਨਾਲ ਪੰਜਾਬ ਤੋਂ ਖੋਇਆ ਜਾਵੇ ਅਸੀਂ ਇਹ ਪਾਣੀ ਨੂੰ ਬਿਲਕੁਲ ਵੀ ਨਹੀਂ ਜਾਣ ਦਵਾਂਗੇ ਸਾਡੇ ਪੰਜਾਬ ਦੇ 13 ਐਮਪੀ ਆ ਜਿਹੜੇ ਉਹਨਾਂ ਚੋਂ ਕੋਈ ਨਹੀਂ ਬੋਲ ਰਿਹਾ ਪੰਜਾਬ ਦੇ ਐਮਐਲਏ ਜਿਹੜੇ 117 ਉਹਨਾਂ ਚੋਂ ਇੱਕ ਦੋ ਨੂੰ ਛੱਡ ਕੇ ਕੋਈ ਪੰਜਾਬ ਦੇ ਹੱਕ 'ਚ ਪਾਣੀ ਦੇ ਮੁੱਦੇ ਤੇ ਗੱਲ ਨਹੀਂ ਕਰਦਾ ਸਰਕਾਰਾਂ ਸਿਰਫ ਡਰਾਮੇਬਾਜ਼ੀ ਕਰ ਰਹੀਆਂ ਅਸੀਂ ਪੰਜਾਬ ਦੇ ਕਿਸਾਨ ਆਪਣੇ ਪਾਣੀ ਦੇ ਮੁੱਦੇ ਤੇ ਹੱਕ ਤੇ ਡਟ ਕੇ ਖੜੇ ਆ ਅਸੀਂ ਬਿਲਕੁਲ ਵੀ ਪਾਣੀ ਜਾਣ ਨਹੀਂ ਦਵਾਂਗੇ